ਦਾਸ ਜਥੇਦਾਰ ਗੁਰਜੀਤ ਸਿੰਘ ਗਰਜਾ। ਬੇਨਤੀ ਹੈ ਕਿ ਪਿਛਲੇ ਦਿਨੀਂ ਪਿੰਡ ਆਲਮਪੁਰ ਦੇ ਵਿੱਚ ਇੱਕ ਬੀਬੀ ਹੈ, ਬੀਬੀ ਕੁਲਵਿੰਦਰ ਕੌਰ, ਜਿਨ੍ਹਾਂ ਦਾ ਹਸਬੈਂਡ ਜਿਹੜਾ ਉਹ ਬਾਹਰ ਰਹਿੰਦਾ, ਵਿਦੇਸ਼ ਵਿੱਚ ਹੈ। ਤੇ ਕੋਈ ਪਲਾਟ, ਇੱਕ ਪਲਾਟ ਨੂੰ ਲੈ ਕੇ ਪਿਛਲੇ ਦਿਨੀਂ ਕੋਈ ਝਗੜਾ ਹੋਇਆ ਸੀ, ਬੀਬੀ ਨੂੰ ਸੱਟਾਂ ਵੀ ਲੱਗੀਆਂ ਔਰ ਉਹਦੇ ਕਕਾਰਾਂ ਦੀ ਦਸਤਾਰ ਉਹ ਬੰਨ੍ਹਦੀ ਹੈ, ਦਸਤਾਰ ਦੀ ਵੀ ਬੇਅਦਬੀ ਹੋਈ, ਕੇਸ ਵੀ ਉਹਦੇ ਪੁੱਟੇ ਤੇ ਕਕਾਰਾਂ ਦੀ ਵੀ ਬੇਅਦਬੀ ਕੀਤੀ, ਜਿਹਦੀਆਂ ਫੋਟੋਆਂ, ਤਸਵੀਰਾਂ ਸਾਡੇ ਕੋਲ ਆਈਆਂ। ਉਹ ਬੀਬੀ ਹਸਪੀਟਲ ਵੀ 3-4 ਦਿਨ ਉਹ ਦਾਖਲ ਰਹੀ ਹੈ। ਉਹਦੀ ਅੱਖ ਤੇ ਗੰਭੀਰ ਸੱਟ ਵੱਜੀ ਹੈ, ਜਿਹੜੀ ਕਿ ਹੁਸ਼ਿਆਰਪੁਰ ਤੋਂ ਉਹਨੇ ਸਕੈਨਿੰਗ ਕਰਾਈ ਸੀ। ਪ੍ਰਸ਼ਾਸਨ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਬੀਬੀ ਦੇ ਜਿਹੜੀਆਂ ਸੱਟਾਂ ਨੇ ਉਹ MLR ਦੇ ਮੁਤਾਬਕ 23 ਬਣਦੀ ਹੈ, ਪਰ ਪ੍ਰਸ਼ਾਸਨ ਜਿਹੜੀ ਨਾਲ ਬੇਅਦਬੀ ਦੀ 295 ਦੀ ਧਾਰਾ ਹੈ, ਉਹ ਨਹੀਂ ਲਾ ਰਿਹਾ। SHO ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਵੀ ਕਹਿੰਦੇ ਸੀ ਕਿ ਅਸੀਂ ਕਿਸੇ ਕਾਰਜ ਦੇ ਵਿੱਚ ਬਿਜ਼ੀ ਹਾਂ ਤੇ ਉਸ ਤੋਂ ਬਾਅਦ ਅਸੀਂ 17-18 ਤਰੀਕ ਤੱਕ ਆਪਾਂ ਬਹਿ ਕੇ ਤੇ ਗੱਲ ਕਰਨੇ ਆ। ਨਿਹੰਗ ਸਿੰਘ ਜਥੇਬੰਦੀਆਂ, ਹੋਰ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਬੀਬੀ ਇਕੱਲੀ ਹੈ, ਉਹਦੀਆਂ ਬੇਟੀਆਂ ਨੇ ਇੱਥੇ, ਘਰ ਵਾਲਾ ਉਹਨਾਂ ਦਾ ਵਿਦੇਸ਼ ਵਿੱਚ ਹੈ, ਉਹਨਾਂ ਦੇ ਨਾਲ ਤੁਰਨ ਵਾਲਾ ਕੋਈ ਨਹੀਂ। ਕੁਝ ਬਾਹਰੀ ਅਨਸਰਾਂ ਵੱਲੋਂ, ਕੋਈ ਮੰਡੀਰ ਕਹਿ ਲਓ, ਉਹਨਾਂ ਵੱਲੋਂ ਉਹਨਾਂ ਨੂੰ ਧਮਕੀਆਂ ਦੇਣ ਦੀਆਂ ਸਾਡੇ ਕੋਲ ਰਿਕਾਰਡਿੰਗਾਂ ਵੀ ਆਈਆਂ। ਆਪਸ 'ਚ ਉਹ ਕਿਸੇ ਨਾਲ ਜਿਹੜਾ ਬੰਦਾ ਕਰਵਾ ਰਿਹਾ ਜਾਂ ਉਹਦੇ ਨਾਲ ਗੱਲ ਕਰ ਰਿਹਾ, ਉਹ ਆਡੀਓ ਮੈਂ ਵਿੱਚ ਆਪ ਜੀ ਨਾਲ ਸ਼ੇਅਰ ਜ਼ਰੂਰ ਕਰਾਂਗਾ। ਆਓ ਸਾਧ ਸੰਗਤ ਜੀ, ਇੱਕ ਦੋ ਦਿਨਾਂ ਦੇ ਵਿੱਚ ਸਮਾਂ ਰੱਖਾਂਗੇ। ਸਤਿਕਾਰ ਕਮੇਟੀ, ਨਿਹੰਗ ਸਿੰਘ ਜਥੇਬੰਦੀਆਂ, ਆਲ ਇੰਡੀਆ ਨਿਹੰਗ ਸਿੰਘ ਸਤਿਕਾਰ ਕਮੇਟੀ ਤੇ ਹੋਰ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਚੱਲ ਕੇ ਪ੍ਰਸ਼ਾਸਨ ਨਾਲ ਗੱਲ ਕਰੀਏ ਔਰ ਬੀਬੀ ਨੂੰ ਅਸੀਂ ਇਨਸਾਫ ਦਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।